ਜਿਵੇਂ ਸਾਡੇ ਕੋਲ ਹਰ ਧਰਮ ਦੇ ਵਿੱਚ ਅਲੱਗ-ਅਲੱਗ ਪੰਥ ਨੇ ਅਲੱਗ-ਅਲੱਗ ਤਰੀਕੇ ਨੇ ਰੱਬ ਨੂੰ ਪਾਣ ਦੇ ਤੇ ਹਰ ਇੱਕ ਦਾ ਰਸਤਾ ਅਲੱਗ ਹੈ ਅਹਿੰਸਾ ਦੇ ਵੀ ਇੰਡੀਆ ਦੇ ਵਿੱਚ ਕਾਫੀ ਪ੍ਰਯੋਗ ਹੋਏ ਨੇ ਜਿਵੇਂ ਅਹਿੰਸਾ ਸ਼੍ਰੋਤਾਸੀਂ ਮੰਨਦੇ ਆ ਕਿ ਸਾਡੇ ਮਹਾਤਮਾ ਬੁੱਧ ਨੇ ਸ਼ੁਰੂ ਕੀਤੀ ਸੀ ਉਸ ਤੋਂ ਬਾਅਦ ਗਾਂਧੀਵਾਦੀ ਅਹਿੰਸਾ ਆ ਗਈ ਤੇ ਹੁਣ ਅੱਜ ਦੇ ਮਾਹੌਲ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕੀ ਤੁਹਾਨੂੰ ਲੱਗਦਾ ਕਿ ਅਹਿੰਸਾ ਦਾ ਰਸਤਾ ਅਪਣਾ ਕੇ ਅਸੀਂ ਆਪਣੇ ਜਿਹੜਾ ਪੋਲਿਟਿਕਲ ਇਹਦਾ ਮੋਟੋ ਹੈ ਇੰਦਾ ਨੂੰ ਪ੍ਰਾਪਤ ਕਰ ਸਕਦੇ ਆ ਜਾਂ ਅਹਿੰਸਾ ਨੂੰ ਕੁਝ ਸ਼ੇਪ ਦੇ ਕੇ ਆਪਾਂ ਅੱਗੇ ਲੈ ਜਾ ਸਕਦੇ ਇਸ ਇਸ ਮਾਮਲੇ ਜਿੱਦੋਂ ਕਿ ਅੱਜਕਲ ਹਿੰਸਾ ਬਹੁਤ ਹੋ ਰਹੀ ਹੈ ਜੋ ਵੀ ਭਾਸ਼ਾ ਗੁਰਬਾਨੀ ਦੀ ਹੈ ਉਹਦੇ ਵਿੱਚ ਦੂਜੀ ਭਾਸ਼ਾ ਦੇ ਸ਼ਬਦਾਂ ਦੇ ਅਰਥੇ ਬਦਲੇ ਹੋਏ ਨੇ ਜਿਹਨੂੰ ਅਸੀਂ ਹਿੰਸਾ ਮੰਨਦੇ ਆ ਜਿਹੜਾ ਹੁਣ ਗੁਰਬਾਨੀ ਕਹਿੰਦੇ ਹੰਸੇ ਹੈ ਤੇ ਲੋਭ ਕੋਪ ਚਾਰੇ ਨਦੀਆਂ ਅਗ ਆਤਮਾ ਦਾ ਨੁਕਸਾਨ ਕਰਨਾ ਬੁੱਧੀ ਦਾ ਨਾਸ਼ ਕਰਨਾ ਆਤਮਾ ਦਾ ਮਰਦੀ ਨਹੀਂ ਹੁੰਦਾ ਕਿ ਮੈਂ ਹੋਗੀ ਮੈਨੂੰ ਦੱਸੋ ਆਤਮਾ ਜਦੋਂ ਮਰੇ ਕ੍ਰਿਸ਼ਨ ਦਾ ਗੀਤਾ ਤੈਨੂੰ ਹੰਥ ਮੰਦੀ ਨਹੀਂ ਗੀਤਾ ਨੂੰ ਮੰਦਾ ਹੈ ਗੰਦੀ ਹਿੰਸਾ ਨੂੰ ਵੀ ਮੰਦਾ ਹਿੰਸਾ ਕੀ ਨੂੰ ਮੰਦ ਲੈ ਮੈਨੂੰ ਤਾਂ ਇਹ ਨਹੀਂ ਸਮਝ ਆਈ ਇੱਥੇ ਧਰਮ ਦੇ ਅਨੇ ਕਾਝ ਹਿੰਸਾ ਨਹੀਂ ਹੈ ਜਿਹਨੂੰ ਹਿੰਸਾ ਕਹਿੰਦੇ ਨੇ ਧਰਮ ਹੁੰਦਾ ਜਮਨ ਵਰਨਾ ਹੁਕਮ ਆਇਆ ਕੋਈ ਕਿਸੇ ਨੂੰ ਮਾਰ ਨਹੀਂ ਸਕਦਾ ਹੁਕਮ ਮੇਰਾ ਕੋਈ ਪੈਦਾ ਨਹੀਂ ਕਰ ਸਕਦਾ ਹੁਕਮ ਮੇਰਾ ਜਿਹੜੇ ਗੱਲ ਨੂੰ ਨਹੀਂ ਮੰਨਦੇ ਉਹ ਹਿੰਸਾ ਮੰਨਦੇ ਨੇ ਧਰਮ ਹੁੰਦਾ ਜਿਹੜਾ ਅਸੀਂ ਕੰਮ ਕਰਨਾ ਆਇਆ ਲੋਕ ਜਿਹੜੇ ਆਗੂ ਨੇ ਧਾਰਮਿਕ ਜੀਵਨ ਨੂੰ ਹੋਰ ਪਾਸੇ ਲਾ ਕੇ ਉਹਨਾਂ ਦਾ ਜੀਵਨ ਬਰਬਾਦ ਕਰਦੇ ਨੇ ਉਹ ਹਿੰਸਾ ਉਹ ਤੋਂ ਸਭ ਤੋਂ ਵੱਡੀ ਹਿੰਸਾ ਇਹ ਹੈ ਸਮਝ ਆ ਨਹੀਂ ਜੀਪ ਇਹ ਹਿੰਸਾ ਅਸੀਂ ਇਹਨੂੰ ਇਹਨਾਂ ਤੋਂ ਉਹ ਸਰੀਰ ਤੇ ਛੱਟੂਣ ਹਿੰਸਾ ਮੰਨਦੇ ਨੇ ਸਰੀਰ ਨਾਲ ਦਾ ਸਾਡਾ ਮਤਲਬ ਹੈ ਕੋਈ ਨਹੀਂ ਜਿਨ੍ਹਾਂ ਨੇ ਉਹਨਾਂ ਦਾ ਜੀਵਨ ਵਿਕਾਰ ਕਰਤਾ ਸਾਰਾ ਆਦਮ ਘਾਤੀ ਨੇ ਕੁਲ ਘਾਤੀ ਨੇ ਇਹ ਸਮਝੋ ਉਹਨਾਂ ਦੀ ਇਰਾਦੇ ਜੋ ਲੈਣ ਆਏ ਤੇ ਉਹਨੂੰ ਲੈਣ ਨਹੀਂ ਦਿੱਤਾ ਹੋਰ ਪਾਸੇ ਲਾ ਕੇ ਰੱਖਿਆ ਉਹਨਾਂ ਦਾ ਜੀਵਨ ਬਰਬਾਦ ਹੋ ਗਿਆ ਉਹ ਹਿੰਸਾ ਨਹੀਂ ਉਹ ਕੀ ਹੈ ਉਹ ਸਭ ਤੋਂ ਪਾਪ ਉਹ ਹਿੰਸਾ ਹੈ ਹਿੰਸਾ ਪਾਪ ਪਾਪ ਉਹਨਾਂ ਨੇ ਨਾ ਕੰਡਿਫੀ ਗੁਰਬਾਨੀ ਉਹ ਹਿੰਸਾ ਮੰਦੀ ਹੈ ਉਹ ਜਿਹੜੇ ਗੰਦੇ ਵਾਲੇ ਹੰਥਾ ਹੋਰ ਹੋਊਗੀ ਮਾ ਤਾਂ ਬੁੱਧਾੜੇ ਹੰਥਾ ਤਾਂ ਮੈਂ ਕਹਿ ਨਹੀਂ ਸਕਦਾ ਮਾ ਤਾਂ ਬੁੱਧੋ ਹੰਸ ਨੂੰ ਇਨਤਾਨੀ ਮੰਨਦਾ ਜੀ ਨੂੰ ਤੁਸੀਂ ਮੰਨਦੇ ਹੋ ਜੇ ਮੰਨਦਾ ਹੁੰਦਾ ਡੱਡੂ ਕੱਛੂ ਨਾ ਖਾਂਦੇ ਚੀਨ ਵਾਲੇ ਸਭ ਤੋਂ ਜ਼ਿਆਦਾ ਮੰਨ ਖਾਂਦੇ ਨੇ ਹਾਂਜੀ ਜਿਹੜੇ ਬੁੱਧੀ ਨੇ ਉਹ ਮਾ ਤੋਂ ਖਿਲਾਫ ਨਹੀਂ ਮੰਨ ਖਾਂਦੇ ਨੇ ਜਿਨੂੰ ਤੁਸੀਂ ਇਨਤਾਨ ਮੰਨਦੇ ਹੰਥਾ ਹੀ ਨਹੀਂ ਉਹ ਮੰਨਦੇ ਨਹੀਂ ਉਹ ਹੰਥਾ ਅਸਲ ਵਿੱਚ ਬਾਪੂ ਜੀ ਉਹ ਬਹੁਤ ਅਵਤਾਰ ਹੈ ਬੁੱਧੀ ਨਾਲ ਹੰਸ ਦਾ ਸਮਾਨ ਜੋੜਦਾ ਬੁੱਧ ਸਾਡੇ ਵਾਲੀ ਇਹਨਾਂ ਸਾਨੂੰ ਇੰਤਜ਼ਾਮੰਦ ਹੈ ਉਹ ਇਹਨਾਂ ਦਾ ਪ੍ਰਚਾਰ ਕੀਤਾ ਹੋਇਆ ਮੈਂ ਸਾਡੀ ਪਦਾਰਥਕ ਹੋ ਗਈ ਉਹ ਬੋਧਕ ਨੇ ਹਾਂ ਬੋਧਕ ਨੇ ਬੁੱਧੀ ਦਾ ਲੈਵਲ ਤੇ ਜੁੰਦਰ ਬੁੱਧੀ ਦਾ ਵਿਕਾਸ ਹੋਣਾ ਬੁੱਧੀ ਦਾ ਵਿਕਾਸ ਹੀ ਵਿਗਾਸ ਹੈ ਬੋਧਕ ਵਿਕਾਸ ਹੋਵੇ ਉਹ ਨੂੰ ਵਿਗਾਸ ਕਹਿ ਸਕਦੇ ਹਾਂ ਅਸੀਂ ਉਹ ਜੋ ਵਿਕਾਸ ਪੈਦਾ ਹੋਊਗਾ ਤੇ ਅਸਲ ਵਿੱਚ ਫਿਰ ਹਿੰਸਾ ਹੈ ਕੀ ਚੀਜ਼ ਲਾਈਫ ਦੇ ਵਿੱਚ ਹੁੰਦੀ ਹੈ। ਓਹੋ ਮੈਂ ਕਹਿੰਦਾ ਧਰਮ ਦੇ ਨਾਤੇ ਧਰਮ ਪ੍ਰਚਾਰ ਕਰਦੇ ਲੋਕਾਂ ਨੂੰ ਲਿਜਾ ਕੇ ਉਹੀ ਹੈ ਸਲੀਨਸਾ ਡੋਬਣਾ ਦੇਖੋ ਕੂੜ ਡੋਬੇਪੂਰ ਇਹ ਕੂੜ ਪ੍ਰਚਾਰ ਨੇ ਪੂਰਾ ਦੇ ਪੂਰ ਡੋਬ ਦਿੱਤੇ ਇਹ ਹਿੰਸਾ ਹੈ ਗੁਰਬਾਣੀ ਦੇ ਕਿਸੇ ਨੂੰ ਆਪਣੇ 베ੜੇ ਚੜਾ ਲੈਣਾ ਕਹਾਂ ਜਾ ਕੇ ਡੋਬੋ ਦੇਣਾ ਇਹ ਇਹ ਹਿੰਸਾ ਨਹੀਂ ਇਹ ਧਰਮ ਦੇ ਬੇੜੇ ਚੜਾ ਦੇਣਾ ਗਾਹਾਂ ਡੋਬ ਦੇਣਾ ਪਤਾ ਵੀ ਇਹਨਾਂ ਡੁੱਬਣਾ ਹੈ ਇਹ ਹੰਸਾ ਹੈ ਅਸੀਂ ਉਹਨਾਂ ਨੂੰ ਤਾਂ ਨਹੀਂ ਮੰਨਦੇ ਜਨਮ ਮਰਨ ਦਾ ਹੁਕਮ ਹੈ ਇਹਨਾਂ ਦੀ ਹੰਸਾ ਹੋਊਗੀ ਜੋ ਖਾਲਸਾ ਸੋਚ ਹੈ ਉਹ ਇਹ ਮੰਨਦੀ ਹੈ ਕਿ ਜਨਮ ਮਰਨ ਪਾਣਾ ਉੱਤਰ ਰੱਬ ਉਹਦਾ ਪਾਣੀ ਚ ਹੈ ਪਾਣੀ ਚ ਹੈ ਪਾਣੀ ਦੇ ਬਿਨਾ ਮਰਦਾ ਹੀ ਨਹੀਂ ਨਾ ਜੰਮਦਾ ਇਹ ਵੀ ਮੰਨਦੇ ਨੇ ਸਾਰੇ ਹੋਤਾ ਫੈਈਆ ਜੋ ਮਨਜ਼ੂਰ ਹੈ ਖੁਦਾ ਹੋਤਾ ਹੈ ਮੁਸਲਮਾਨ ਵੀ ਮੰਨਦੇ ਨੇ ਇਹ ਦੁਵੀਪੰਦਰ ਇਹ ਮੰਨਦੇ ਨੇ ਉੱਤੋਂ ਉੱਤੋਂ ਮੂੰਹ 'ਚ ਗੱਲ ਹੋ ਰਹੀ ਹੈ ਅੰਦਰ ਹੋ ਰਹੀ ਹੈ ਇਹਨਾਂ ਦੇ ਕੁਝ ਇਹ ਅੰਦਰ ਬਦਲ ਲੈਂਦੇ ਨੇ ਮੂੰਹ ਦੇ ਵਿੱਚ ਉਹੀ ਗੱਲ ਹੈ ਅੰਦਰ ਉਹ ਬਦਲ ਲੈਂਦੇ ਨੇ ਸਾਡੇ ਜੋ ਮੂੰਹ 'ਚ ਹੈ ਉਹੀ ਅੰਦਰ ਹੈ ਆਹ ਫਰਕ ਹੈ ਹਾਂਜੀ ਗੀਤਾ ਵਿੱਚ ਵੀ ਲਿਖਿਆ ਕਿ ਆਤਮਾ ਨਾ ਮਰਦੀ ਹੈ ਹਾਂ ਮਾ ਆਤਮਾ ਅਮਰ ਹੈ ਜੇ ਆਤਮਾ ਅਮਰ ਹੈ ਫਿਰ ਸੰਸਾ ਕਿਹੜੀ ਚੀਜ਼ ਦੀ ਹੈ ਉਹਦਾ ਆਤਮਾ ਦਾ ਜਨਮ ਹੈ ਜਿਹੜਾ ਆ ਉਹਨੂੰ ਪਹਿਲੇ ਹੋਇਆ ਸਰੀਰ ਦਾ ਇਹ ਬੇਕਾਰ ਕਰ ਦੇਣਾ ساری ਜ਼ਿੰਦਗੀ ਉੱਜਾ ਕੇ ਇਹ ਹੰਸਾ ਫਿਰ ਉਹ ਪਛਤਾਊਗਾ ਵਿਚਾਰਾ ਅਸਾਂ ਖਬੂਰ ਖਾਂਦੇ ਘੋੜਾ ਕੋਰਵਾਂ ਨਹੀਂ ਕਹਿੰਦੀ ਮੂਰਖੰਦ ਕੋਰ ਅਸਾਂ ਕਚੋਰ ਹਰਾਮਖੋਰ ਇਹ ਜਿਹੜੇ ਚੋਰ ਹਰਾਮਖੋਰ ਨੇ ਨਾ ਉਹਨਾਂ ਨੂੰ ਸਿੱਖਿਆ ਦੇਣ ਵਾਲੇ ਇਹ ਹੰਸਕ ਨੇ ਸਾਰੇ ਉਹਨਾਂ ਦੀ ਹੰਸਾ ਕਰਦੇ ਨੇ ਅਸੀਂ ਇਹ ਕਹਿੰਦੇ ਹਾਂ ਕਿ ਪਾਪ ਹੈ ਇਹ ਅਚੇਤ ਪਾਪ ਤੋਂ ਡਰ ਲੈ ਕਬੀਰ ਕਹਿੰਦਾ ਅਚੇਤ ਪਾਪ ਤੋਂ ਡਰ ਉਹ ਪਾਪ ਹੈ ਜਿਹੜਾ ਤੇਰੇ ਚਿੱਤ ਜਿੱਤੇ ਤੂੰ ਕਹਿੰਦਾ ਮੈਂ ਧਰਮ ਕਰਾ ਕਰ ਲੈਣਾ ਤੂੰ ਹੰਸਾ ਅੜ ਜਾ ਕੇ ਦੂਏ ਪਾਸ ਰੱਖਿਆ ਗਿਆਨ ਦਾ ਬੱਦਾ ਮੰਨ ਰਿਹਾ ਉਹ ਨੂੰ ਹੋ ਗਿਆ ਹੁੰਦੇ ਜਿੱਦਣ ਉਹਦਾ ਮਨ ਵਸ ਚਾ ਜਾਏ ਮਤਲਬ ਗੁਰੂ ਨੇ ਅਸਲ ਗਿਆਨ ਨਾ ਦੇ ਕੇ ਇੱਕ ਛੋਟਾ ਮੋਟਾ ਨਕਲੀ ਗਿਆਨ ਦੇ ਕੇ ਹਿੰਸ ਜਾਣ ਬੁੱਝ ਗਏ ਅਸਲੀ ਗੰਨ ਤੋਂ ਦੂਰ ਰੱਖਣਾ ਵੇਦ ਛੜਾਇਆ ਜਿਨ੍ਹਾਂ ਨੇ ਸਿਮਰਤ ਸ਼ਾਸਤਰ ਕੜੇ ਉਹ ਹਿੰਸਕ ਦੇ ਸਾਰੇ ਤਾਂ ਫੜ ਫੜ ਕੇ ਜੜ ਦਿੰਦਾ ਸੀ ਰਾਵਣ ਉਹਨਾਂ ਨੂੰ ਰਾਵਣ ਕਿਉਂ ਜੜ ਦਿੰਦਾ ਸੀ ਹਿੰਸਕ ਦੇ ਹੋ ਸਾਰੇ ਇਹਨਾਂ ਨੂੰ ਰਾਵਣ ਰਕਸ਼ੇਤ ਲੱਗਦਾ ਸਾਨੂੰ ਵੀ ਰਕਸ਼ੇਸ਼ੇ ਬੰਦੇ ਨੇ ਇਹ ਆ ਇੱਥੇ ਹੀ ਪਾਸ਼ਾ ਦਾ ਫਰਕ ਆ ਕੇ ਆ ਧਰਮ ਇੱਥੋਂ ਨਿਕੜੀ ਸੀ ਉਹ ਬਸ ਲੱਗੇ ਨਕਲੀ ਧਰਮ ਖੜਾ ਖੜ ਲਿਆ